ਕਿ ਕੀ ਦਿੱਤਾ? ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ।
ਨਹੀਂ, ਹਾਂਜੀ,
ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈ ਅਸੀਂ ਦੇ ਰਹੇ, ਕੋਈ ਨਹੀਂ।
ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਉਹ ਡਿਪਾਰਟਮੈਂਟ ਸੀਗਾ ਜਿਹੜਾ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਾਂ।
ਉਹ ਸਾਥੀ ਛੱਡੋ, ਮੈਂ ਤੁਹਾਨੂੰ ਦੱਸਤਾ, ਕਰੇ ਜੇ ਨਾ ਕਰੇ ਸਾਡਾ ਏਜੰਡਾ ਹੀ ਨਹੀਂ।
ਹਾਂਜੀ
ਹਾਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ, ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਗਾੜੀ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ। ਸਰ ਅਸੀਂ ਪੰਜਾਬ ਨੂੰ ਬਚਾਉਣ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ, ਸਮਝਦੇ ਕਿ ਗੱਲ? NRI ਸਭਾ ਪੰਜਾਬ ਜਿਹੜੀ ਜਲੰਧਰ ਦੇ ਵਿੱਚ ਬਹੁਤ ਵਧੀਆ ਸੈਮੀਨਾਰ ਜਿਹੜਾ ਉਹ ਸ਼ੁਰੂ ਹੋਇਆ।
ਉਹਨਾਂ ਨੂੰ ਦੇ ਦਿਓ ਮੈਡਮ।
NRI ਸਭਾ ਦਾ ਇਹ ਬਹੁਤ ਵਧੀਆ ਉਪਰਾਲਾ ਕਿ ਜਿਹੜਾ ਪ੍ਰਵਾਸ ਹੈ ਉਹ ਪੰਜਾਬ ਦੇ ਵਿੱਚੋਂ ਕਿੱਦਾਂ ਹੋ ਰਿਹਾ ਤੇ ਅੱਜ ਪ੍ਰਵਾਸ ਜਿਹੜਾ ਕਿਹੜੇ ਦੌਰ ਦੇ ਵਿੱਚ ਹੈ, ਇਸ ਮਾਮਲੇ ਦੇ ਉੱਤੇ ਬਹੁਤ ਵੱਡੇ ਵੱਡੇ ਵਿਦਵਾਨ ਆਏ ਆ।
ਲਾਈਨ ਰੋਹਿਤ।
ਉਹਨਾਂ ਨੇ ਸਵੇਰੇ ਵੀ ਮਤਲਬ ਜਿਹੜਾ ਬੋਲਿਆ, ਅਗਲੇ ਸੈਸ਼ਨਾਂ ਦੇ ਵਿੱਚ ਵੀ ਹੁਣੇ 20 ਮਿੰਟ ਬਾਅਦ ਸੈਸ਼ਨ ਸ਼ੁਰੂ ਹੋਊਗਾ, ਉਹ 'ਚ ਵੀ ਬੋਲਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜਾ NRI ਸਭਾ ਵੱਲੋਂ ਜਿਹੜਾ ਇਹ ਸੈਮੀਨਾਰ ਕੀਤਾ ਗਿਆ, ਇਹ ਪੰਜਾਬੀਆਂ ਲਈ ਤੇ NRI ਵੀਰਾਂ ਲਈ ਬਹੁਤ ਹੀ ਜ਼ਿਆਦਾ ਸਾਰਥਕ ਸਾਬਤ ਹੋਊਗਾ ਤੇ ਬੜੇ ਅੱਛੇ ਸਿੱਟੇ ਜਿਹੜੇ ਕੱਢੇ।
ਜਿਹੜੇ ਸਰ ਡਿਪੋਰਟ ਹੋ ਕੇ ਆ ਰਹੇ ਨੇ ਸਰ, ਉਹਨਾਂ ਵਾਸਤੇ ਕੀ ਚਿੰਤਨ ਕੀਤਾ ਗਿਆ ਸੀ ਸੈਮੀਨਾਰ ਦੇ ਵਿੱਚ?
ਨਹੀਂ, ਜਿਹੜੇ ਡਿਪੋਰਟ ਹੋ ਕੇ ਹੋ ਰਹੇ ਆ, ਅਜੇ ਅਗਲੇ ਸੈਸ਼ਨਾਂ 'ਚ ਹੋਊਗੀ, ਪਰ ਅਸੀਂ ਜਿਹੜੇ ਡਿਪੋਰਟ ਹੋ ਕੇ ਆਏ ਆ, ਹਰ ਬੰਦੇ ਲਈ ਦਰਵਾਜ਼ੇ ਖੁੱਲ੍ਹੇ ਆ ਸਰਕਾਰ ਦੇ।
ਇਹ ਨਾ ਉੱਪਰ ਕਰਿਓ। ਮੈਡਮ Daily post.
ਅਸੀਂ ਹਰ ਬੰਦੇ ਦਾ ਸਹਿਯੋਗ ਕਰ ਰਹੇ ਹਾਂ, ਹਰ ਇੱਕ ਨੂੰ ਗਲੇ ਲਾ ਰਹੇ। ਜੋ ਬੇਸਿਕ ਸਾਡੀ ਡਿਊਟੀ ਬਣਦੀ ਆ ਗੌਰਮੈਂਟ ਆਫ ਪੰਜਾਬ ਦੀ, ਉਹ ਡਿਊਟੀ ਅਸੀਂ ਕਰਾਂਗੇ।
ਸਰ, ਉਹਦੇ ਨੌਕਰੀਆਂ ਦੇ ਬਾਰੇ ਸਰ, ਬੇਸਿਕ ਏਜ ਕਈਆਂ ਦੀ 30 ਤੋਂ ਵੀ ਉੱਤੇ ਹੈ, 40 ਹੈ, ਕਈ ਸਟੱਡੀਜ਼ ਵਾਈਜ਼ ਵੀ 8ਵੀਂ ਪਾਸ ਨੇ।
ਸਰ, ਬੇਸਿਕ ਸਹਿਯੋਗ ਕਿਵੇਂ ਗੱਲ ਕਰੀਏ ਆਪਣੇ ਉਹਨਾਂ ਦੇ?
ਇਹਨਾਂ ਦੀ ਜੌਬਸ ਦੇ ਬਾਰੇ ਜਿਹੜੀ ਕਮਿਟਮੈਂਟ ਦਿੱਤੀ ਗਈ ਸੀ ਪੰਜਾਬ, ਉਹ ਜੌਬਸ ਕਿਸ ਤਰ੍ਹਾਂ ਦਿੱਤੀ ਜਾਏਗੀ?
ਸੁਣੋ, ਦੇਖੋ, ਅਸੀਂ ਕਿਤੇ ਕਿਤੇ ਕਮਿਟਮੈਂਟ ਨਹੀਂ ਦਿੱਤੀ। ਸੋ ਪਹਿਲੇ ਸੁਣੋ, ਅਸੀਂ ਕਿਹਾ ਕਿ ਅਸੀਂ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 50,000 ਨੌਕਰੀ ਦਿੱਤੀ ਹੈ। ਇਹਨਾਂ ਬੰਦਿਆਂ ਚੋਂ ਜਿਹੜਾ ਬੰਦਾ ਕੁਆਲੀਫਿਕੇਸ਼ਨ ਜਿਹੜੀ ਪੂਰੀ ਕਰਦਾ ਹੋਊਗਾ, ਉਹਨੂੰ ਵੀ ਮੌਕਾ ਦਿਆਂ। ਜਿਹੜੀ ਕੋਈ ਛੋਟੀ ਮੋਟੀ ਜਿੱਦਾਂ 8 ਫੇਲ ਆ ਜਾਂ 8 ਪਾਸ ਆ ਜਾਂ ਇੱਦਾਂ ਦਾ ਕੋਈ ਬੰਦਾ ਲੋਕਲ ਕੋਈ ਜੌਬ ਜਿਹੜੀ ਆ, ਉਹਦੇ 'ਚ ਅਸੀਂ ਉਹਦੀ ਮਦਦ ਕਰਾਂਗੇ। ਇਹ ਕਿਹਾ
ਸਰ, ਇੱਕ ਗੱਲ
ਨਹੀਂ ਸਰ, ਪਰ ਉਹਦੇ ਵਿੱਚ ਸਰ, ਉਹਦੇ ਵਿੱਚ ਆਪਣੇ ਕਿਵੇਂ ਆਪਣੇ ਇਸੀ ਕਾਰਨ ਕਰਕੇ ਤਾਂ ਆਪਣੇ ਬਾਹਰਲਾ ਵਸੀਲਾ ਕਰ ਰਹੇ ਸੀ, ਕਿਉਂਕਿ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਫਿਰ ਕਾਬਲੀਅਤ ਨਹੀਂ ਹੈਗੀ ਜਾਂ ਪੜ੍ਹਾਈ ਘੱਟ ਹੈਗੀ ਆ, ਤੇ ਫਿਰ ਉਹ।
ਸ਼ਾਇਦ ਪੰਜਾਬ ਦੇ ਵਿੱਚ ਅਸੀਂ ਮਤਲਬ ਤਿੰਨ ਚੀਜ਼ਾਂ ਦੇ ਉੱਤੇ ਮਤਲਬ ਕੰਮ ਕਰ ਰਹੇ ਹਾਂ।
ਹਾਂਜੀ।
ਇੱਕ ਅਸੀਂ ਕੰਮ ਕਰ ਰਹੇ ਹਾਂ ਐਗਰੋ ਬੇਸਡ ਇੰਡਸਟਰੀ ਜਿਹੜੀ ਉਹ ਲੈ ਕੇ, ਇੱਕ ਅਸੀਂ ਦੂਸਰੀ ਇੰਡਸਟਰੀ ਲੈ ਕੇ ਆ ਰਹੇ ਟਾਟਾ ਸਟੀਲ ਵਗੈਰਾ ਵੱਡੀਆਂ ਵੱਡੀਆਂ, ਜਿਹਦੇ ਨਾਲ ਲੋਕਾਂ ਨੂੰ ਜੋਬਾਂ ਮਿਲਣਗੀਆਂ।
ਹੂੰ ਹੂੰ
ਇੱਕ ਅਸੀਂ ਸਰਕਾਰ ਦੇ ਲੈਵਲ ਤੇ ਜੋਬਾਂ ਦੇ ਰਹੇ ਹਾਂ, ਜਿਹਦੇ 'ਚ ਹੁਣ ਤੱਕ ਅਸੀਂ 3 ਸਾਲਾਂ 'ਚ 50,000 ਤੋਂ ਵੱਧ ਜੋਬ ਜਿਹੜੀ ਦਿੱਤੀ ਹੈ।
ਜੀ। ਹੂੰ
ਔਰ ਜਦੋਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੱਡੀਆਂ ਵੱਡੀਆਂ ਇੰਡਸਟਰੀ ਆਊਗੀ, ਤੇ ਜਿਹੜੇ ਇਦਾਂ ਦੇ ਬੰਦੇ ਜਿਹੜੇ ਥੋੜੇ ਪੜ੍ਹੇ, ਉਹਨਾਂ ਨੂੰ ਲੇਬਰ ਦੀ ਹਰ ਤਰ੍ਹਾਂ ਦੀ ਜੌਬ ਜਿਹੜੀ ਆ ਉਹ ਮਿਲੂਗੀ। ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ Punjab ਦੇ ਹਰ ਖੇਤਰ ਦੇ ਵਿੱਚ ਚੰਗੀ ਜਿਹੜੀ ਮਤਲਬ ਆਪਾਂ ਇੰਡਸਟਰੀ ਲੈ ਆਈਏ ਤੇ ਲੋਕਾਂ ਨੂੰ ਜੌਬਾਂ ਮਿਲ ਜਾਣ। ਇੰਡਸਟਰੀ ਜਿਹੜੀ ਜੇ ਐਗਰੋ ਬੇਸਡ ਛੋਟੀ ਇੰਡਸਟਰੀ ਜਿਹੜੀ ਹੈ, ਜੇ ਉਹ ਵੀ ਆ ਜਾਂਦੀ ਹੈ ਤੇ Punjab ਦੇ ਵਿੱਚ ਬਹੁਤ ਸਾਰੇ ਮਸਲੇ ਜਿਹੜੇ ਹੱਲ ਹੋ।
ਸਰ, ਇੱਕ ਅੱਜ ਸਟਿੰਗ ਆਪਰੇਸ਼ਨ ਹੋਇਆ, ਕਿਸੇ ਚੈਨਲ ਨੇ ਕੀਤਾ ਹੈ, ਉਹਦੇ ਵਿੱਚ ਜਲੰਧਰ ਦੀਆਂ ਘੱਟੋ ਘੱਟ ਚਾਰ ਕੰਪਨੀਆਂ ਨੇ, ਇਮੀਗ੍ਰੇਸ਼ਨ ਕੰਪਨੀਆਂ, ਜਿਨ੍ਹਾਂ ਵੱਲੋਂ ਦਿਖਾਇਆ ਗਿਆ ਕਿ ਉਹ ਬੰਦਿਆਂ ਨੂੰ ਕਹਿ ਰਹੇ ਕਿ
ਹੱਥ ਪਿੱਛੇ ਕਰ ਲਓ ਮਾੜਾ ਜਿਹਾ।
ਉਹ ਫਿਰ ਉੱਪਰ ਉਹ ਆਈ ਜਾਂਦਾ ਯਾਰ NRI
ਚੱਲਣਾ ਤਾਂ ਹੁਣ ਵੀ ਚਲੋ, ਡੰਕੀ ਰੂਟ ਤੇ ਚੱਲੋ।
ਨਹੀਂ ਨਹੀਂ ਜੀ, ਜਿਹੜਾ ਕੋਈ ਸਾਡੇ ਕੋਲ ਆਊਗਾ, ਸੁਣੋ, ਅਸੀਂ ਹਰ ਬੰਦੇ ਨੂੰ, ਸਾਡੀ ਮੇਰੀ ਗੱਲ ਸੁਣੋ, ਅਸੀਂ ਹਰ ਬੰਦੇ ਨੂੰ ਕਹਿੰਦੇ ਕਿ ਸਾਡੇ ਕੋਲ ਆਓ।
ਇਹ ਤਾਂ ਉਹਨਾਂ ਨੇ ਚੈਨਲ ਤੇ ਪ੍ਰਕਾਸ਼ ਕਰ
ਜਤਨ ਭਾਈ, ਉੱਪਰ ਕਰਿਓ।
ਅਸੀਂ 15 FIR ਦਰਜ ਕੀਤੀਆਂ 5 ਤਰੀਕ ਤੋਂ ਲੈ ਕੇ ਹੁਣ ਤੱਕ।
ਨਹੀਂ ਸਰ, ਆਏਗਾ ਨਹੀਂ ਨਾ ਕੋਈ।
ਜਦੋਂ ਸਰ
ਹੁਣ ਜਿਹੜੇ ਜਾਣ ਵਾਲੇ ਜਾਣਾ ਚਾਹੁੰਦੇ ਆ, ਭੇਜਣ ਵਾਲੇ
ਨਹੀਂ ਸਰ, ਕਿਉਂਕਿ ਉਹ ਜਲੰਧਰ ਦੇ ਨੇ ਤੇ ਉਹ
ਸਾਡੀ
ਤੁਸੀਂ ਬੰਦ ਕਿਉਂ ਨਹੀਂ ਕਰਾ ਰਹੇ?
ਆਫਟਰ ਜਿਹੜਾ ਕੰਮ ਹੋਇਆ,
ਮੇਰੀ ਗੱਲ ਸੁਣੋ, ਸਾਡੀ ਗੱਲ ਸੁਣੋ
ਹਾਲੇ ਤੱਕ ਇਹ ਕੰਮ ਬੰਦ ਕਿਉਂ ਨਹੀਂ ਹੋ ਰਿਹਾ?
ਕੰਮ ਹੋਇਆ ਵੀ ਨਾ, ਉਸ ਤੋਂ ਬਾਅਦ ਕੋਈ ਐਕਸ਼ਨ?
ਸਾਡੀ, ਤੁਸੀਂ ਕਾਨੂੰਨ ਨੂੰ ਫਾਲੋ ਕਰੋ। ਕਾਨੂੰਨ ਕੀ ਕਹਿੰਦਾ? ਕਾਨੂੰਨ ਕਹਿੰਦਾ ਕਿ ਜੇ ਸਾਨੂੰ ਕੋਈ ਐਪਲੀਕੇਸ਼ਨ ਦਿੰਦਾ ਕਿ ਮੇਰੇ ਨਾਲ ਆਹ ਫਰਾਡ ਹੋਇਆ, ਮੇਰੇ ਨਾਲ ਠੱਗੀ ਵੱਜੀ ਹੈ, ਮੇਰੇ ਨਾਲ ਧੋਖਾ ਹੋਇਆ, ਅਸੀਂ ਉਹਦੇ ਤੇ ਉਸੇ ਵੇਲੇ ਕਾਰਵਾਈ ਕਰਦੇ ਹਾਂ ਤੇ ਉਸੇ ਵੇਲੇ ਅਸੀਂ ਜਿਹੜਾ ਪਰਚਾ ਦਰਜ ਕਰਦੇ ਹਾਂ।
ਉਹ ਯਾਰ, ਮਾਈਕ ਥੋੜਾ ਥੱਲੇ।
ਨਹੀਂ ਸਰ,
ਅਸੀਂ ਹਰ ਬੰਦੇ
ਪਰ ਇਹ ਤਾਂ ਸੋਸ਼ਲ
ਇਸ ਚੀਜ਼ ਦਾ ਇਹ ਮਤਲਬ ਹੈ ਕਿ ਹਾਲੇ
ਨਹੀਂ ਨਹੀਂ, ਪਰ ਸਰ
ਮੀਡੀਆ ਤੇ ਵੀਡੀਓ ਚੱਲ ਰਹੀ ਹੈ ਸਰ।
ਵੀ ਏਦਾਂ ਦੀਆਂ ਕੰਪਨੀਆਂ ਚੱਲ ਰਹੀਆਂ
ਹਾਲੇ ਵੀ
ਨਹੀਂ ਸਰ, ਉਹ ਤਾਂ
ਨੇ।
ਚੱਲ ਰਹੀ।
ਕਾਰਵਾਈ
ਲਿਸਟ ਤੁਹਾਡੇ ਕੋਲ ਹੈਗੀ
ਅਸੀਂ
ਸਰ
ਸਰ ਸਾਰੀ?
ਸੁਣੋ ਸਾਡੀ, ਅਸੀਂ 3225 ਇਹੋ ਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਤੱਕ ਕੇਸ ਜਿਹੜੇ ਦਰਜ ਕੀਤੇ ਆ, 3225।
ਸਰ ਡਿਟੇਲ ਹੋਣ ਤੋਂ ਬਾਅਦ ਹੈ ਨਾ, ਬਟ
ਜੋ ਜੋ ਸਾਨੂੰ ਪਤਾ ਲੱਗੀ ਜਾਊਗਾ, ਜੋ ਜੋ ਸਾਨੂੰ ਲੋਕ ਦੱਸੀ ਜਾਣਗੇ, ਲੋਕ ਸਾਡੀ ਮਦਦ ਕਰਨਗੇ ਤਾਂ ਅਸੀਂ ਉਹ ਕੇਸ ਜਿਹੜੇ ਆ
ਇਹਨਾਂ ਹੱਥ ਆਂਦਾ ਕੋਈ ਨਹੀਂ, ਕੋਈ ਨਹੀਂ।
ਸਰ,
ਦਰਜ ਕਰਾਂਗੇ।
ਸਰ, ਤੁਸੀਂ
ਉਹੀ ਮਸਲਾ
ਨਹੀਂ ਸਰ, ਪਰ ਉਹੀ ਤਾਂ ਗੱਲ ਹੈ ਨਾ,
ਐਨਆਰਆਈ ਦਾ
ਤੁਹਾਡੇ ਧਿਆਨ 'ਚ
ਉਹੀ ਤਾਂ ਗੱਲ ਹੈ, ਧਿਆਨ
ਡਾਟਾਬੇਸ ਬਣਾਉਣ
ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀਡੀਓ ਸੋਸ਼ਲ ਮੀਡੀਆ ਤੇ ਆਲਰੇਡੀ ਚੱਲ ਰਹੀ ਹੈ, ਜਿਹਦੇ ਵਿੱਚ ਸਾਕਸ਼ਾਤ ਟਰੈਵਲ agent ਜਿਹੜੇ ਨੇ।
ਉਹ ਜਿਨ੍ਹਾਂ ਵਿੱਚ ਚਾਰ ਜਿਹੜੇ ਬੰਦਿਆਂ ਦਾ ਸਟਿੰਗ ਹੋਇਆ ਵੀ ਹੈ ਸਰ, ਉਹ ਅਨਰਜਿਸਟਰਡ ਨੇ, ਉਹਨਾਂ ਦਾ ਰਜਿਸਟਰ ਵੀ ਨਹੀਂ ਹੈਗਾ ਤੇ ਕਾਰਵਾਈ ਪੁਲਿਸ ਕਿਉਂ ਨਹੀਂ ਕਰਦੀ? ਮਤਲਬ ਕਿ ਇੱਧਰ ਇਹ ਜਿਹੜੇ ਲੋਕੀ ਅਗਰ ਉਹਨਾਂ ਤੱਕ ਪਹੁੰਚ ਕਰ ਰਹੇ ਆ ਤੇ ਪੁਲਿਸ ਆਪਣੇ ਤੌਰ ਤੇ ਅੰਦਰ ਕਿਉਂ ਨਹੀਂ ਕਾਰਵਾਈ ਹੋ ਰਹੀ ਹੈ?
ਕੋਈ ਗੱਲ ਨਹੀਂ, ਮੈਂ ਜਿਹੜਾ ਤੁਸੀਂ ਵੀਡੀਓ ਦੱਸਦੇ ਹੁਣੇ ਵਾਚ ਕਰ ਲੈਂਦੇ, ਜੇ ਉਹ ਮਤਲਬ ਇਦਾਂ ਮਤਲਬ ਹੋਊਗਾ ਤੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ,
ਸਰ, ਤੁਸੀਂ ਐਨਆਰਆਈਜ਼ ਦਾ ਡਾਟਾਬੇਸ ਬਣਾਉਣ ਦੀ ਗੱਲ ਕੀਤੀ ਸੀ ਜਦੋਂ ਤੁਸੀਂ ਨਵਾਂ ਨਵਾਂ ਡਿਪਾਰਟਮੈਂਟ ਜੁਆਇਨ ਕੀਤਾ ਸੀ, ਤੇ ਸਰ 3 ਸਾਲ ਹੋ ਗਏ ਹੁਣ ਤੱਕ।
ਹਾਂ, ਕਰ ਰਹੇ, ਉੱਤੇ ਕੰਮ ਕਰਦੇ ਸੀ, ਕੰਮ ਕਰਦੇ ਸਰ।
ਸਰ, ਕਦ ਤੱਕ ਮੁਕੰਮਲ ਹੋ ਜਾਏਗਾ ਸਰ?
ਪਤਾ ਕੀ ਆ, ਸੁਣੋ ਮੇਰੀ ਗੱਲ, ਕੋਈ ਚੀਜ਼ਾਂ ਤੁਹਾਨੂੰ
ਹਾਂਜੀ
ਸਰ ਫੇਸ
ਪਤਾ ਨਹੀਂ, ਜਿਹੜਾ ਬੰਦਾ ਤੁਹਾਡੇ ਚੋਂ ਅਮਰੀਕਾ ਕੈਨੇਡਾ ਗਿਆ, ਉੱਥੇ ਕੋਈ ਬੰਦਾ ਆਪਣਾ ਐਡਰੈਸ ਦੇਣ ਲਈ ਤਿਆਰ ਨਹੀਂ, ਉਹ ਬੰਦਾ ਆਪਣੇ ਕੋਲ ਸੋਸ਼ਲ ਸਿਕਿਉਰਿਟੀ, ਆਪਣੀ ਕੋਈ ਆਈਡੀ ਕੋਈ ਦੇਣ ਲਈ ਤਿਆਰ ਨਹੀਂ।
ਆਈਡੀ ਥੋੜੀ ਸ਼ੋਅ ਕਰੀਏ, ਆਈਡੀ ਨਜ਼ਰ। ਹੂੰ ਹੂੰ
ਉਹਨਾਂ ਦੇਸ਼ਾਂ ਦੀ ਇਹ ਪ੍ਰੋਬਲਮ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ। ਪਰ ਅਸੀਂ ਕਾਫੀ ਕੋਸ਼ਿਸ਼ ਤੇ ਲੱਗੇ, ਅਸੀਂ ਕਈ ਡਿਪਾਰਟਮੈਂਟਾਂ ਦੇ ਨਾਲ, ਕਈ ਏਜੰਸੀਆਂ ਦੇ ਨਾਲ ਇਹ ਗੱਲ ਕਰ ਰਹੇ ਕਿ ਵੱਧ ਤੋਂ ਵੱਧ ਸਾਡਾ ਡਾਟਾ ਬਣ ਜਾਏ, ਸਾਨੂੰ ਪਤਾ ਲੱਗ ਜਾਏ ਕਿਹੜੇ ਦੇਸ਼ ਦੇ ਵਿੱਚ ਕਿੰਨੇ ਸਾਡੇ NRI ਆ, ਕਿੱਥੇ ਕਿੰਨੇ ਆ।
ਇਧਰ ਕਰੋ, ਇੱਧਰ ਮੇਰੇ ਕੋਲ ਫਰੇਮ।
ਹੂੰ
ਜੇ ਕੱਲ੍ਹ ਤੱਕ ਕੋਈ ਭੀੜ ਪੈ ਜਾਂਦੀ ਆ ਕਿਸੇ ਦੇਸ਼ ਦੇ ਵਿੱਚ ਤੇ ਅਸੀਂ ਉਹਨਾਂ ਦੀ ਸੌਖੇ ਢੰਗ ਨਾਲ ਜਿਹੜੀ ਹੈਲਪ ਕਰ ਸਕਦੇ।
ਹੂੰ
ਸਰ, ਇੱਕ ਜਿਹੜਾ ਡਿਪਾਰਟਮੈਂਟ ਤੁਹਾਡਾ, ਉਹਨਾਂ ਨੇ ਕਿਹਾ ਕਿ ਵੀ ਇਹ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਦੋਂ ਤੁਸੀਂ ਮੰਤਰੀ ਸੀ।
ਹਾਂਜੀ
ਕੱਲ ਉਹਨਾਂ ਨੇ ਕਿਹਾ ਕਿ
ਤੇ ਇੱਕ ਐਪਲੀਕੇਸ਼ਨ ਵੀ
ਉਹ ਸੁਣੋ ਸੁਣੋ
ਹਾਂਜੀ।
ਆਈਆਂ ਹੈਗੇ ਤੁਸੀਂ ਆਪਣੇ, ਉਹਦੇ ਵਿੱਚ ਹੈ ਕੀ ਮੋਟਰ ਬਾਰੇ?
ਸਰ, ਕੁਛ ਨੀਗਾ, ਤੁਸੀਂ ਪੜ੍ਹਿਆ ਕਿ ਉਹ ਡਿਪਾਰਟਮੈਂਟ ਉਹਨਾਂ ਨੇ ਖਤਮ ਕਰ ਦਿੱਤਾ।
ਜੀ।
ਦੂਜੀ ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ ਹਾਂ।
ਹੂੰ
ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਗਾੜੀ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ। ਸਰ, ਅਸੀਂ ਪੰਜਾਬ ਨੂੰ ਬਚਾਉਣ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ। ਸਮਝੇ ਕਿ ਗੱਲ ਕਿ ਕੀ ਦਿੱਤਾ ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ, ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈ ਰਹੀ ਦੇ ਰਹੇ, ਕੋਈ ਨਹੀਂ।
ਹਾਂਜੀ। ਨਹੀਂ, ਹਾਂਜੀ। ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਉਹ ਡਿਪਾਰਟਮੈਂਟ ਸੀਗਾ ਜਿਹੜਾ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਾਂ ਫਿਰ।
ਉਹ ਸਾਥੀ ਛੱਡੋ, ਮੈਂ ਤੁਹਾਨੂੰ ਦੱਸਤਾ, ਕਰੇ ਜੇ ਨਾ ਕਰੇ ਸਾਡਾ ਏਜੰਡਾ ਹੀ ਨਹੀਂਗਾ।
ਹਾਂਜੀ। ਹਾਂ।
ਹਾਂ।